ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹੜੀਆਂ ਚਾਰ ਅਗਨੀਆਂ ਦਾ ਜ਼ਿਕਰ ਮਿਲਦਾ ਹੈ, ਸਾਧ ਸੰਗਤ ਜੀ? ਦਾਵਾ ਅਗਨ, ਜਠਰਾਗਿਨ, ਅਵਿੰਦ ਨਾਗਿਨ, ਆਕਰਜਾਗਿਨ। ਦਾਵਾ ਅਗਨ ਦਾ ਅਰਥ ਹੈ ਜੰਗਲ ਦੀ ਅੱਗ ਜਾਂ ਫਿਰ ਜਿਸ ਨਾਲ ਰੋਟੀ ਪੱਕਦੀ ਹੈ। ਇਹ ਅੱਗ ਸਭ ਕੁਝ ਭਸਮਾਭੂਤ ਕਰ ਦਿੰਦੀ ਹੈ। ਜਠਰਾਗਿਨ ਦਾ ਅਰਥ ਹੈ ਪੇਟ ਦੀ ਅੱਗ, ਜੋ ਖੁਰਾਕ ਨੂੰ ਹਜ਼ਮ ਕਰਦੀ ਹੈ। ਅਵਿੰਦ ਨਾਗਿਨ ਦਾ ਅਰਥ ਹੈ ਸਮੁੰਦਰ ਦੀ ਅੱਗ, ਜੋ ਪਾਣੀ ਨੂੰ ਸਾੜਦੀ ਹੈ, ਜਿਵੇਂ ਬਿਜਲੀ ਸਾੜਦੀ ਹੈ। ਆਕਰਜਾਗਿਨ ਦਾ ਅਰਥ ਹੈ ਪਾਣੀ ਦਾ ਅੱਗ, ਵਾਹਿਗੁਰੂ। ਆਕਰਜਾਗਿਨ ਦਾ ਅਰਥ ਹੈ ਖਾਣਾਂ ਦੀ ਅੱਗ, ਜੋ ਧਾਤਾਂ ਨੂੰ ਵੀ ਪਿਘਲਾ ਦਿੰਦੀ ਹੈ। ਇਹ ਚਾਰ ਅਗਨੀਆਂ ਬਾਰੇ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਮਨੁੱਖ ਨੂੰ ਸਾੜਨ ਵਾਲੀਆਂ ਵੀ ਚਾਰ ਅਗਨੀਆਂ ਹਨ: ਹਿੰਸਾ, ਲੋਭ, ਮੋਹ ਤੇ ਕ੍ਰੋਧ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਅੰਗ ਨੰਬਰ 147 ਤੇ, ਹੰਸ ਹੇਤ ਲੋਭ, ਕ੍ਰੋਧ ਚਾਰੇ ਨਦੀਆਂ ਅੱਗ, ਪਵੇ ਦੁਜੇ ਨਾਨਕਾ ਭਰਿਆ ਕਰਮੀ ਲੱਗ। ਇਹ ਚਾਰ ਅਗਨੀਆਂ ਨਾਮ ਦੇ ਜਲ ਨਾਲ ਹੀ ਸ਼ਾਂਤ ਹੋ ਸਕਦੀਆਂ ਹਨ। ਚਾਰੇ ਅਗਨ ਨਿਵਾਰ ਮੁਰ, ਗੁਰਮੁਖ ਹਰ ਜਲ ਪਾਏ। ਹਾਂ ਸੰਗਤ ਜੀ, ਇਹ ਚਾਰ ਅਗਨੀਆਂ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜੇ ਕੋਈ ਗਲਤੀ ਹੋਈ, ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।